நஷ மக்காய கோட மக்காயே நஷ்ட بٹاؤ بچاؤ بچاؤ ہور بچاؤ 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 ہور بچاؤ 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 کون مگائیے کون نشیرا کون مگائیے کون نشیرا کون مگائیے جب ہو جائے گا نشیرا ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਮੇਰਾ ਨਾਮ ਕੁਸ਼ੇਕ ਸਿੰਘ ਆ ਸੀਓਐਸਐਸ ਜ਼ਿਲ੍ਹਾ ਪ੍ਰਧਾਨ ਪਾ ਨਸ਼ਿਆਂ ਦੇ ਵਿਰੁੱਧ ਜਿਹੜਾ ਵਾ ਰੋਡ ਮਾਰਚ ਕਰ ਰਹੇ ਆ ਸਾਰਾ ਸਟੂਡੈਂਟ ਜਿਹੜਾ ਵਿੰਗ ਆ ਯੂਟਾ ਪਟਾੜੇ ਦਾ ਉਹ ਸਾਰਾ ਅੱਜ ਇਕੱਠਾ ਹੋ ਕੇ ਨਸ਼ਿਆਂ ਦੇ ਵਿਰੁੱਧ ਜਨਾ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਬੜਾ ਨਸ਼ੇ ਦੇ ਵਿਰੋਧ ਬੋਲਿਆ ਕਿ ਆਪਾਂ ਨਸ਼ਾ ਖਤਮ ਕਰਾਂਗੇ ਪਰ ਪੰਜਾਬ ਚ ਕੋਈ ਐਕਟੀਵਿਟੀ ਇਹੋ ਜਿਹੀ ਕੀਤੀ ਨਹੀਂ ਵੀ ਜਿੱਥੇ ਨਸ਼ਾ ਦੀ ਰੋਕ ਲੱਗੀ ਹੋਵੇ ਧੰਨਵਾਦ ਕਰਦੇ ਆਂ ਪੰਜਾਬ ਸਰਕਾਰ ਦਾ ਵੀ ਜਿਨ੍ਹਾਂ ਨੇ ਬੋਲਿਆ ਵੀ ਅਤੇ ਕਰਨਾ ਸ਼ੁਰੂ ਵੀ ਕਰਤਾ ਆ ਤੇ ਉਸ ਤੋਂ ਬਾਅਦ ਆਪਣੀ ਪੁਲਿਸ ਪ੍ਰਸ਼ਾਸਨ ਦਾ ਜਿਹੜੇ ਇਸ ਚੀਜ਼ ਦੇ ਉੱਤੇ ਪੂਰੀ ਐਕਟੀਵਿਟੀ ਦੇ ਉੱਤੇ ਤੇ ਪੂਰੇ ਜਿੰਨਾ ਵੀ ਇਸ ਚੀਜ਼ ਦਾ ਨਸ਼ੇ ਦੇ ਸਵਾਗਰ ਆ ਉਹਨਾਂ ਤੇ ਕੱਸ ਪਾਈ ਆ ਤੇ ਸਾਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਆ ਜਿਹੜੇ ਵੱਡੇ ਸਦਾਕਰਿਆ ਉਹਨਾਂ ਦੇ ਵੀ ਨੱਥ ਪਾਊਗੀ ਕਿ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਆ ਜਲਦ ਤੋਂ ਜਲਦ ਖਤਮ ਕੀਤਾ ਜਾਏ। ਉਹ ਦੋ ਦੂਸ਼ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਯੂਥ ਨੂੰ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਆਂ ਕਿ ਵੱਧ ਤੋਂ ਵੱਧ ਜਿਹੜਾ ਵਾ ਖੇਡਾਂ ਦੇ ਨਾਲ ਕਾਲਜਾਂ ਦੇ ਨਾਲ ਆਪਣੀਆਂ ਆਪ ਸਪੋਰਟਸ ਐਕਟੀਵਿਟੀਆਂ ਦੇ ਨਾਲ ਜੁੜਨਾ ਤੇ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਆ ਉਹ ਜਿਹੜਾ ਸਹੀ ਹੋਵੇ। ਇਹ ਰੋਸ਼ਮਾਰਚ ਜਿਹੜਾ ਤੁਹਾਡਾ ਕਿੱਥੋਂ ਸ਼ੁਰੂ ਕਰਕੇ ਤੇ ਕਿੱਥੇ ਖਤਮ ਕੀਤਾ ਜਾਏ? ਇਹ ਆਪਾਂ ਬੇਰਿੰਗ ਕਾਲਜ ਤੋਂ ਸ਼ੁਰੂ ਕਰ ਰਹੇ ਆਂ ਤੇ ਆਪਾਂ ਗਾਂਧੀ ਚੌਂਕ ਤੱਕ ਜਿਹੜਾ ਵਾ ਆਪਾਂ ਰੋਸ਼ਮਾਰਚ ਕਰਦੀ ਜਾਵ ਇਹਦੇ ਵਿੱਚ ਆਪਣੇ ਸ਼ਹਿਰ ਵਾਲਿਆਂ ਨੂੰ ਪਤਾ ਲੱਗੂਗਾ ਕਿ ਜਿਹੜਾ ਆਉਣ ਵਾਲਾ ਯੂਥ ਆ ਜਿੰਨੂੰ ਸਭ ਤੋਂ ਵੱਡਾ ਬਲੇਮ ਯੂਥ ਤੇ ਲੱਗਦਾ ਕਿ ਜਿਹੜਾ ਅੱਜ ਦਾ ਯੂਥ ਆ ਨਸ਼ੇ ਦੇ ਨਾਲ ਤੇ ਅਸੀਂ ਇਹੋ ਚੀਜ਼ ਦਿਖਾਉਣਾ ਚਾਹੁੰਦੇ ਆ ਕਿ ਹਰ ਇੱਕ ਯੂਥ ਜਿੰਨਾ ਵੀ ਪੰਜਾਬ ਦਾ ਯੂਥ ਆ ਸਾਰਾ ਨਹੀਂ ਕੁਝ ਪਰਸੈਂਟ ਹੈਗੇ ਆ ਜਿਹੜੇ ਸਾਡੇ ਵੀਰ ਸਾਡੇ ਭਰਾ ਹੀ ਆ ਜਿਹੜੇ ਉਹ ਮਾੜੀ ਦਲਦਲ ਦੇ ਵਿੱਚ ਫਸ ਗਏ ਆ ਤੇ ਸਾਨੂੰ ਉਮੀਦ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਕੱਢ ਕੇ ਤੇ ਆਪਾਂ ਇਸ ਚੀਜ਼ ਨੂੰ ਲੈ ਕੇ ਆਈਏ ਕਿ ਉਹ ਵਧੀਆ ਰਾਹ ਤੇ ਤੁਰਨ ਤੇ ਧੰਨਵਾਦ ਕਰਦੇ ਆ ਆਪਣੇ ਐਮਐਲਏ ਸਾਹਿਬ ਸ਼ਰੀਕਲਸੀ ਜੀ ਦਾ ਜਿਹੜੇ ਪਟਾਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਇਹ ਤੁਹਾਨੂੰ ਵਾਦਾ ਦੇ ਰਹੇ ਆ ਵੀ ਜਿਹੜਾ ਕਿੰਨੀ ਕਸ਼ ਪਾਈ ਜਾਂਦੀ ਉਹ ਪਾਉ। ਸਾਰਿਆਂ ਨੂੰ ਪਿਆਰ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖਮਣ ਖਾਰਾ ਯੂਸ ਪ੍ਰਧਾਨ ਹਲਕਾ ਸ਼ਿਰੀ ਹਰਕੋਟੋਂ ਬਣ ਕੇ। ਅੱਜ ਅਸੀਂ ਇਹ ਜੋ ਰੋਡ ਮਾਰਚ ਕੱਢ ਰਹੇ ਆ ਇਹ ਪੈਦਲ ਯਾਤਰਾ ਇੱਕ ਬੀਨਿੰਗ ਕਾਲਜ ਤੋਂ ਲੈ ਕੇ ਗਾਂਧੀ ਚੌਕ ਤੱਕ। ਉਹ ਇਸ ਦੇ ਵਿੱਚ ਪਹੁੰਚੇ ਮੈਂ ਆਪਣੇ ਸਮੂਹ ਸਾਥੀਆਂ ਦਾ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਉਹਨਾਂ ਮੈਂ ਆਪਣੀ ਇਸ ਪੈਦਲ ਯਾਤਰਾ ਦੇ ਰੈਂਜ ਨੂੰ ਅਪੀਲ ਕਰਨਾ ਚਾਹੁੰਦਾ ਵਾਂ। ਅਸੀਂ ਆਪਣੀ ਪੋਜ਼ਿਟਿਵ એનર્ਜੀ ਯੂਜ਼ ਕਰੀਏ, ਡਰੱਗ ਅਬਿਊਜ਼ ਨੂੰ ਅਵੋਇਡ ਕਰੀਏ ਨੇਤਾ ਜੀ ਐਮਐਲਏ ਸ਼ਰੀ ਕਲਸੀ ਜੀ ਦਾ ਵੱਧ ਚੜ ਕੇ ਸਾਥ ਦਈਏ ਸਰਕਾਰ ਵੱਲੋਂ ਜੋ ਨਸ਼ਾ ਵਿਰੁੱਧ ਨਸ਼ਾ ਜੁੱਧ ਨਸ਼ਾ ਵਿਰੁੱਧ ਮਹੀਨਾ ਚਲਾਈ ਗਈ ਆ ਜਿਸ ਦੇ ਤਹਿਤ ਕੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜੋ ਜਾਗਰੂਕ ਕੀਤਾ ਜਾਂਦਿਆਂ ਨਸ਼ਾ ਵਿਰੁੱਧ ਅਸੀਂ ਸਰਕਾਰ ਦਾ ਵੱਧ ਚੜ ਕੇ ਇਸ ਮਹੀਨੇ ਦੇ ਵਿੱਚ ਸਾਥ ਦਈਏ ਔਰ ਆਪਣੇ ਪੰਜਾਬ ਨੂੰ ਫਿਰ ਤੋਂ ਵੇਖਲਾ ਔਰ ਵਧੀਆ ਪਰਾਇਤੰਗ ਵਰਗਾ ਪੰਜਾਬ ਬਣਾ ਸਕੀ ਮੇਰਾ ਨਾਮ ਡਾ. ਨ੍ਰਿਤ ਸਿੰਘਾ ਅਸੀਂ ਅੱਜ ਸੀਆਈਐਸਐਸ ਪਾਰਟ ਸਟੂਡੈਂਟ ਪਾਰਟੀ ਵੱਲੋਂ ਇੱਕ ਛੋਟਾ ਜਿਹਾ ਪੈਦਲ ਮਾਰਚ ਕਰਨ ਜਾ ਰਹੇ ਆ ਜੋ ਕਿ ਬੇਰਿੰਗ ਕਾਲਜ ਤੋਂ ਲੈ ਕੇ ਗਾਂਧੀ ਚੌਂਕ ਤੱਕ ਹੋਏਗਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਨਾ ਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਪਿੰਡ-ਪਿੰਡ ਜਾ ਕੇ ਹਰ ਇੱਕ ਪਿੰਡ 'ਚ ਸਪੀਚਾਂ ਦਿੱਤੀਆਂ ਨਸ਼ਿਆਂ ਦੇ ਖਿਲਾਫ ਕਿ ਤੁਸੀਂ ਨਸ਼ਾ ਛੱਡੋ ਤੇ ਆਓ ਕਿ ਚੰਗੇ ਕੰਮੇ ਲੱਗੋ ਮੈਂ ਅੱਜ ਦੇ ਜੁਥ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਨਸ਼ਿਆਂ ਨੂੰ ਛੱਡ ਕੇ ਤੁਸੀਂ ਆ ਆਪਣੇ ਉੱਲੂ ਧਿਆਨ ਦਿਓ ਆਪਣੇ ਚੰਗੇ ਚੰਗੇ ਕਈ ਅਫਸਰਾਂ ਦੇ ਅਹੁਦੇ ਨੇ ਤੁਸੀਂ ਉਹਨਾਂ ਆਪਣੀ ਪੜ੍ਹਾਈ ਵੱਲ ਧਿਆਨ ਦਿਓ ਖੇਡਾਂ ਵੱਲ ਰੁਚੀ ਵਧਾਓ ਆਪਣੀ ਜੋ ਕਿ ਆਪਣਾ ਪੰਜਾਬ ਹੋਰ ਰੰਗਲਾ ਪੰਜਾਬ ਬਣ ਸਕੇ